ਪਰਿਆਦਾ ਨਹੀਂ ਨਿਭਦੀ ਹੈ ਜਿਹੜੇ ਖੰਡੇ ਵੱਟ ਦੀ ਪੌਲ ਨਹੀਂ ਲੈ ਸਕਦੇ ਉਹ ਮੇਰੇ ਦੇ ਸਵਾਲ ਕਰਦੇ ਠੀਕ ਹੈ ਵੀ ਹਾਂ ਵੀ ਭਾਈ ਵੀ ਗੁਰੂ ਸਾਹਿਬ ਦੇ ਟਾਈਮ ਤੇ ਰ ਵਰਗਾ ਹੁੰਦਾ ਇਦਾਂ ਹੋ ਜਾਣੀ ਸੀ ਇਤਿਹਾਸ ਬਦਲ ਜਾਣਾ ਸੀ ਇਤਿਹਾਸ ਨਹੀਂ ਬਦਲਣਾ ਸੀ ਇਤਿਹਾਸ ਉਹੀ ਰਹਿਣਾ ਅੱਜ ਵੀ ਉਹੀ ਰਹਿਣਾ ਤੁਹਾਡੇ ਚ ਹੀ ਕਮੀ ਆ ਤੁਸੀਂ ਚੱਕੋ ਘੋੜੇ ਠੀਕ ਹੈ ਨੇਜੇ ਵਰਸ਼ੇ ਸਾਰੇ ਲਓ ਡਿਬੜੂ ਘੜ ਕੇ ਰੋ ਠੀਕ ਹੈ ਘੇਰ ਕੇ ਜਾ ਕੇ ਉੱਥੇ ਤੇ ਉਹ ਜੱਫੀਦਾਰ ਆਪਣਾ ਸ਼ਾਕ ਹੀ ਲਿਆਓ ਘਰੇ ਬੈਠਿਆਂ ਗੱਲਾਂ ਨਹੀਂ ਹੋਣੀਆਂ ਹੈਗੀਆਂ ਅਗਲਾ ਤੁਹਾਡੇ ਲਈ ਡਬਈ ਤੋਂ ਆ ਗਿਆ ਠੀਕ ਹੈ ਉਹਨੇ ਆਪਣਾ ਸਾਰਾ ਕਰੀਅਰ ਖਰਾਬ ਕਰਾ ਲਿਆ ਜ਼ਿੰਦਗੀ ਉਹਦੀ ਖਰਾਬ ਹੋ ਗਈ ਵਿਆਹ ਕਰਵਾ ਕੇ ਅਗਲਾ ਮਹੀਨਾ ਪਤਾ ਨਹੀਂ ਘਰ ਵਾਲੀ ਨਾ ਰਿਹਾ ਕਿ ਨਹੀਂ ਰਿਹਾ ਉਹ ਤੁਸੀਂ ਹਰਾਮੀਆਂ ਚੁੱਪ ਕਰਕੇ ਬੈਠੇ ਇੱਥੇ ਹੁਣ ਨੂੰ ਤੁਹਾਡੀ ਤਾਂ ਜੇਲ੍ਹ ਤੋੜੀ ਹੁੰਦੀ ਉੱਥੇ ਜਾ ਕੇ ਡਿਬੜੂ ਗੜਾ ਸਾਮ ਤੁਸੀਂ ਤਾਂ ਜਥੇਦਾਰ ਨੂੰ ਛਡਾ ਕੇ ਲਿਆਂਦਾ ਹੁੰਦਾ ਤੁਸੀਂ ਹੈ ਹੀ ਨਹੀਂ ਕਹੇ ਜੋਗੇ ਗੱਲਾਂ ਜੋਗੇ ਆ ਤੁਸੀਂ ਵੀ ਜਾਓ ਜਾ ਕੇ ਸਾਮ ਚ ਜਾ ਕੇ ਹਮਲਾ ਕਰੋ ਉੱਥੇ ਜਾ ਕੇ ਜੇਲ੍ਹ ਦੇ ਵਿੱਚ ਜੇਲ੍ਹ ਭੰਨ ਕੇ ਤੁਸੀਂ ਜਥੇਦਾਰ ਛਡਾ ਕੇ ਲਿਆਓ ਆਪ ਦਾ ਇੱਕ ਤਾਂ ਮੈਂ ਇਦਾਂ ਦੇ ਬੰਦਿਆਂ ਤੋਂ ਬਹੁਤ ਦੁਖੀ ਆ ਵੀ ਜੇ ਤੂੰ ਗੁਰੂ ਸਾਹਿਬ ਦੇ ਟਾਈਮ ਹੁੰਦਾ ਤੇ ਗੁਰੂ ਸਾਹਿਬ ਨੇ ਵੀ ਜੰਗਾ ਕਰਕੇ ਧਰਮ ਵਧਾਇਆ ਵਾ ਪ੍ਰੇਮ ਨਾ ਨਹੀਂ ਵਧਾਇਆ ਮੈਂ ਵੀਡੀਓ ਪਾਈ ਸੀ ਕਿੱਡੇ ਮੂਰਖਿਆ ਕਿਸੇ ਕਥਾਵਾਚਕ ਨੂੰ ਜਾ ਕੇ ਪੁੱਛੋ ਠੀਕ ਹੈ ਕਿਸੇ ਕਥਾਵਾਚਕ ਨੂੰ ਜਾ ਕੇ ਪੁੱਛੋ ਕਿਸੇ ਪ੍ਰਚਾਰਕ ਨੂੰ ਪੁੱਛੋ ਜਾ ਕੇ ਵੀ ਗੁਰੂ ਸਾਹਿਬ ਨੇ ਜੰਗਾ ਕਰਕੇ ਧਰਮ ਵਧਾਇਆ ਸੀ ਉਹ ਮੂਰਖੋ ਉਹ ਜੰਗਾ ਕੀਤੀਆਂ ਸੀਗੀਆਂ ਧਰਮ ਨੂੰ ਖਤਰਾ ਸੀਗਾ ਗੁਰੂ ਸਾਹਿਬ ਨੇ ਸੱਚ ਦੀ ਗੱਲ ਕੀਤੀ ਸੀ ਕਿੰਤੂ ਪ੍ਰੰਤੂ ਕੀਤੇ ਸੀ ਮੁਸਲਮਾਨਾਂ ਤੇ ਤੇ ਹਿੰਦੂਆਂ ਤੇ ਉਹਨਾਂ ਦੇ ਪਖੰਡ ਦਾ ਖੰਡਨ ਕੀਤਾ ਸੀ ਤੇ ਉਹਨਾਂ ਦਾ ਪੈ ਗਿਆ ਵੈਰ ਗੁਰੂ ਸਾਹਿਬ ਦੇ ਨਾਲ ਹੋਰ ਗੁਰੂ ਸਾਹਿਬ ਨੇ ਕਿਹੜਾ ਜਮੀਨਾ ਵੰਡਾਉਣੀਆਂ ਸੀ ਜੇ ਤੁਸੀਂ ਗੱਲ ਕਰਦੇ ਆ ਵੀ ਭਾਈ ਵੀ ਜਿੱਦਾਂ ਗੁਰੂ ਸਾਹਿਬ ਨੇ ਜੰਗਾਂ ਕੀਤੀਆਂ ਅਸੀਂ ਅੱਜ ਵੀ ਓਦਾਂ ਕਰਾਂਗੇ ਫਿਰ ਹਰਾਮੀਆਂ ਤੁਸੀਂ ਘੋੜੇ ਲਾਓ ਘੋੜਿਆਂ ਤੇ ਚੜ ਕੇ ਤੁਸੀਂ ਤੁਹਾਡਾ ਜਥੇਦਾਰ ਉੱਥੇ ਬੈਠਾ ਹੋਵੇ ਡਿਬੜੂਗੜ ਤੇ ਤੁਸੀਂ ਇੱਥੇ ਬੈਠੇ ਗੱਲਾਂ ਮਾਰੀ ਜਾਂਦੇ ਆ ਜਾਓ ਉੱਥੇ ਜਾ ਕੇ ਡਿਬੜੂ ਕਰਕੇ ਘੇਰ ਲਓ ਜਾ ਕੇ ਛਡਾ ਲਿਆ ਉਹ ਤਬਾਹ ਕਰ ਦਿਓ ਸਾਰਾ ਕੁਝ ਜਾਂਦੇ ਕਿਉਂ ਨਹੀਂ ਅਮਰਤਪਾਲ ਦੀ ਗ੍ਰਿਫਤਾਰੀ ਹੋਈ ਸੀਗੀ ਤੇ ਸਾਰੀ ਇਹ ਜੋ ਵੀ ਸਾਰਾ ਜਿੰਨਾ ਹੁਣ ਮੈਂ ਕੀ ਕਹਾਂ ਸ਼ਬਦਾਵਲੀ ਇਦਾਂ ਦੀ ਕੋਈ ਵਰਤਣਾ ਨਹੀਂ ਕਿਉਂਦਾ ਇਹ ਸਾਰੀ ਸੈਨਾ ਜਿਹੜੀ ਲੱਭਦੀ ਨਹੀਂ ਸੀ ਇਹ ਇਹ ਪੋਸਟਾਂ ਤੱਕ ਪਾ ਕੇ ਰਾਜੀ ਨਹੀਂ ਸੀ ਇਹ ਡਾਂਗ ਬੋ ਫਿਰਦੀ ਸੀ ਪੁਲਿਸ ਵਾਲਿਆਂ ਨੂੰ ਅਗਲੇ ਘਰੇ ਆ ਜਾਂਦੇ ਇਦਾਂ ਦੇ ਹਾਲ ਸੀ ਤੇ ਗੱਲਾਂ ਕਰਦੇ ਗੁਰੂ ਸਾਹਿਬ ਦੀਆਂ ਤੇ ਗੁਰੂ ਸਾਹਿਬ ਦੇ ਟਾਈਮ ਇਦਾਂ ਹੁੰਦੀ ਸੀ ਜੀ ਖਾਲਸਾ ਇਦਾਂ ਕਹਿੰਦਾ ਜੇ ਮੈਂ ਤੇ ਇਹ ਕਹਿਣਾ ਵੀ ਅਸੀਂ ਹੈਗੇ ਡਰਪੋਕ ਭਰਾਵਾ ਸਾਨੂੰ ਜੋ ਮਰਜੀ ਮੰਦੇ ਸ਼ਬਦ ਸ਼ਬਦ ਬੋਲੋ ਅਸੀਂ ਉਹ ਆ ਤੁਸੀਂ ਹੈਗੇ ਯੋਧੇ ਤੇ ਜਰਨੈਲ ਘੋੜੇ ਲੈ ਕੇ ਜਾਓ ਗੁਰੂ ਸਾਹਿਬ ਦੇ ਵਾਂਗੂ ਵਰਸ਼ੇ ਕਿਰਪਾਨਾਂ ਜੋ ਵੀ ਮੰਨ ਲਓ ਹਥਿਆਰਤ ਗੁਰੂ ਸਾਹਿਬ ਦੇ ਟਾਈਮ ਹੁੰਦੇ ਸੀ ਸਾਰੇ ਜਾਣੇ ਲੈ ਕੇ ਜਾਓ ਕਾਫਲਾ ਜਾਓ ਵੱਡਾ ਮੈਂ ਕਹਿੰਦਾ ਵੀ ਲੱਖ 2 ਲੱਖ ਬੰਦੇ ਦਾ ਜਾ ਕੇ ਡਿਬੜੂ ਘੜ ਕੇਰ ਲਓ ਤੇ ਛਡਾ ਲਿਆ ਉਥੋਂ ਤੇ ਉਧਰੋਂ ਜਦੋਂ ਡਿਬਲੂ ਗੱਡੋਂ ਆਣਾ ਆ ਫਿਰ ਜਥੇਦਾਰ ਤੁਹਾਡਾ ਤੁਹਾਡੇ ਨਾਲ ਹੋਣਾ ਆ ਤੇ ਉਹ ਛੜਾ ਕੇ ਉਹਨੂੰ ਉਦੋਂ ਬਾਅਦ ਪੰਜਾਬ ਚੋਂ ਦੀ ਲੋੜ ਨਹੀਂ ਹੈਗੀ ਵੀ ਸਿੱਧਾ ਹੀ ਜਾ ਕੇ ਦਿੱਲੀ ਘੇਰ ਲੈਣੀ ਆ ਠੀਕ ਆ ਸਿੱਧਾ ਹੀ ਜਾ ਕੇ ਦਿੱਲੀ ਘੇਰ ਲੈਣੀ ਆ ਦਿੱਲੀ ਤੇ ਆਪਣਾ ਝੰਡਾ ਗੱਡੋ ਗੱਡ ਕੇ ਸਾਰਾ ਜਿਹੜਾ ਮਤਲਬ ਇੰਡੀਆ ਆ ਇਹਦੇ ਤੇ ਕਬਜ਼ਾ ਕਰੋ ਆਪਣਾ ਗੱਡ ਦਿਓ ਝੰਡੇ ਫਿਜਾਓ ਮਤਲਬ ਵੀ ਤੁਸੀਂ ਗੱਲ ਕਰਦੇ ਹੋ ਹਾਂ ਵੀ ਸਿੰਘ ਇਦਾਂ ਹੁੰਦੇ ਆ ਅਸੀਂ ਮਤਲਬ ਵੀ ਡਰਦੇ ਨਹੀਂ ਹੁੰਨੇ ਆ ਅਸੀਂ ਬੰਦ-ਬੰਦ ਕਟਾਲਾਂਗੇ ਅਸੀਂ ਜੀ ਭਾਈ ਦੂਜਾ ਕਰਦਾਂਗੇ ਸ਼ੀਧੀਆਂ ਪਾ ਲੈਣੀਆਂ ਅਸੀਂ ਸਿਰ ਦੇਣੇ ਆ ਸਾਰੇ ਟੱਪੀ ਜਾਂਦੇ ਜਿਨ੍ਹਾਂ ਦੇ ਮੂੰਹਾਂ ਤੇ ਦਾੜ੍ਹੀਆਂ ਵੀ ਨਹੀਂ ਹੈਗੀਆਂ ਜਿਨ੍ਹਾਂ ਕੋ ਮਰਿਆਦਾ ਨਹੀਂ ਨਿਭਦੀ ਹੈ ਜਿਹੜੇ ਖੰਡੇਵਟ ਦੀ ਪੌਲ ਨਹੀਂ ਲੈ ਸਕਦੇ ਉਹ ਮੇਰੇ ਤੇ ਸਵਾਲ ਕਰਦੇ ਠੀਕ ਹੈ ਵੀ ਹਾਂ ਵੀ ਭਾਈ ਵੀ ਗੁਰੂ ਸਾਹਿਬ ਦੇ ਟਾਈਮ ਤੇ ਰ ਵਰਗਾ ਹੁੰਦਾ ਇਦਾਂ ਹੋ ਜਾਣੀ ਸੀ ਇਤਿਹਾਸ ਬਦਲ ਜਾਣਾ ਸੀ ਇਤਿਹਾਸ ਨਹੀਂ ਬਦਲਣਾ ਸੀ ਇਤਿਹਾਸ ਉਹੀ ਰਹਿਣਾ ਅੱਜ ਵੀ ਉਹੀ ਰਹਿਣਾ ਤਹਾਡੇ ਚੀ ਕਮੀ ਆ ਤੁਸੀਂ ਚੱਕੋ ਘੋੜੇ ਠੀਕ ਐ ਨੇਜੇ ਵਰਸ਼ੇ ਸਾਰੇ ਲਓ ਡਿਬਲੂ ਘੜ ਕੇ ਰੋ ਠੀਕ ਐ ਤੇ ਘੇਰ ਕੇ ਜਾ ਕੇ ਉੱਥੇ ਤੇ ਉਹ ਜਥੇਦਾਰ ਆਪਣਾ ਸ਼ਰਾਬ ਹੀ ਲਿਆਓ ਘਰੇ ਬੈਠਿਆਂ ਗੱਲਾਂ ਨਹੀਂ ਹੋਣੀਆਂ ਹੈਗੀਆਂ ਅਗਲਾ ਤੁਹਾਡੇ ਲਈ ਦਬਈ ਤੋਂ ਆ ਗਿਆ ਠੀਕ ਐ ਉਹਨੇ ਆਪਣਾ ਸਾਰਾ ਕਰੀਅਰ ਖਰਾਬ ਕਰਾ ਲਿਆ ਜ਼ਿੰਦਗੀ ਉਹਦੀ ਖਰਾਬ ਹੋ ਗਈ ਵਿਆਹ ਕਰਵਾ ਕੇ ਅਗਲਾ ਮਹੀਨਾ ਪਤਾ ਨਹੀਂ ਘਰ ਵਾਲੀ ਨੇ ਰਿਹਾ ਕਿ ਨਹੀਂ ਰਿਹਾ ਉਹ ਤੁਸੀਂ ਹਰਾਮੀਆਂ ਚੁੱਪ ਕਰਕੇ ਬੈਠੇ ਇੱਥੇ ਹੁਣ ਨੂੰ ਤੁਹਾਡੀ ਤਾਂ ਜੇਲ੍ਹ ਤੋੜੀ ਹੁੰਦੀ ਉੱਥੇ ਜਾ ਕੇ ਡਿਬਡੂ ਘੜਾ ਸਾਮ ਤੁਸੀਂ ਤਾਂ ਜਥੇਦਾਰ ਨੂੰ ਛੜਾ ਕੇ ਲਿਆਂਦਾ ਹੁੰਦਾ ਤੁਸੀਂ ਹੈ ਹੀ ਨਹੀਂ ਕਹੇ ਜੋਗੇ ਗੱਲਾਂ ਜੋਗੇ ਆ ਤੁਸੀਂ ਵੀ ਜਾਓ ਜਾ ਕੇ ਸਾਮ ਚ ਜਾ ਕੇ ਹਮਲਾ ਕਰੋ ਉੱਥੇ ਜਾ ਕੇ ਜੇਲ੍ਹ ਦੇ ਵਿੱਚ ਜੇਲ੍ਹ ਭੰਨ ਕੇ ਤੁਸੀਂ ਜਥੇਦਾਰ ਛੜਾ ਕੇ ਲਿਆਓ ਆਪਦਾ ਚੰਗਾ ਇੱਕ ਤਾਂ ਮੈਂ ਇਦਾਂ ਦੇ ਬੰਦਿਆਂ ਤੋਂ ਬਹੁਤ ਦੁਖੀ ਆ ਵੀ ਜੇ ਤੂੰ ਗੁਰੂ ਸਾਹਿਬ ਦੇ ਟਾਈਮ ਹੁੰਦਾ ਤੇ ਗੁਰੂ ਸਾਹਿਬ ਨੇ ਵੀ ਜੰਗਾ ਕਰਕੇ ਧਰਮ ਵਧਾਇਆ ਵਾ ਪ੍ਰੇਮ ਨਾ ਨਹੀਂ ਵਧਾਇਆ ਮੈਂ ਵੀਡੀਓ ਪਾਈ ਸੀ